ਦੀਦੀ, ਬਣ ਗਈ ਸਬਜ਼ੀ?
ਹਾਂ ਸ਼ਮੀ, ਸਭ ਕੁਝ ਬਣ ਗਿਆ, ਬਸ ਫੁਲਕੇ ਲਾਉਣੇ ਆ।
ਲਿਆਓ। ਮੈਂ ਭਾਂਡੇ ਲਾ ਦਿੰਦੀ ਆ ਸਾਰੇ।
ਕੋਈ ਗੱਲ ਨਹੀਂ, ਬਸ ਭਾਂਡੇ ਹੀ ਲਾਉਣੇ ਆ, ਮੈਂ ਲਾ ਲੂੰਗੀ।
ਨਾਲੇ ਨਾ ਦੀਦੀ, ਭਾਂਡੇ ਵਿਹਲੇ ਕਰ ਦੋ ਸਾਰੇ, ਮੈਂ ਇੱਕ ਵਾਰੀ ਸਾਫ਼ ਕਰ ਦਿੰਦੀ ਆ।
ਨਹੀਂ ਸ਼ਮੀ, ਭਾਂਡੇ ਤੇ ਸਾਰੇ ਮੈਂ ਵਿਹਲੇ ਕਰਕੇ ਕਰ ਲਏ ਆ ਸਾਫ਼।
ਦੀਦੀ, ਤੁਸੀਂ ਇਕੱਲੇ ਇੰਨਾ ਕੰਮ ਕਰਦੇ ਹੋ, ਮੈਨੂੰ ਵੀ ਬੁਲਾ ਲਿਆ ਕਰੋ। ਅੱਧਾ ਅੱਧਾ ਕੰਮ ਕਰਿਆ ਕਰੀਏ ਆਪਾਂ ਦੋਵੇਂ ਜਾਣੇ। ਤੁਸੀਂ ਸਾਰਾ ਦਿਨ ਲੱਗੇ ਰਹਿੰਦੇ ਹੋ, ਮੈਨੂੰ ਬੜਾ ਤਰਸ ਆਉਂਦਾ ਤੁਹਾਡੇ ਤੇ। ਕਦੀ ਨਹੀਂ ਕਹਿੰਦੇ ਕਿ ਤੂੰ ਵਿਹਲੀ ਬੈਠੀ ਆਣ ਕੇ ਕੰਮ ਕਰਾ ਨਾਲ।
ਲੈ ਸ਼ਮੀ, ਹੁਣੇ ਹੁਣੇ ਤੇ ਤੇਰਾ ਵਿਆਹ ਹੋਇਆ ਵਾ, ਫਿਰ ਕਰਨਾ ਹੀ ਆ ਆਪਾਂ ਨੇ, ਤੇ ਮੈਨੂੰ ਤੇ ਆਦਤ ਹੈ, ਚੱਲ ਮੈਂ ਕਰਦੀ ਰਹਿੰਦੀ ਆ ਆਪੇ ਹੀ।
ਦੀਦੀ, ਇੱਕ ਗੱਲ ਪੁੱਛਾਂ?
ਹਾਂ ਸ਼ਮੀ।
ਚਲੋ ਮੇਰਾ ਤੇ ਨਵਾਂ ਨਵਾਂ ਵਿਆਹ ਹੋਇਆ ਵਾ, ਤੁਸੀਂ ਮੈਨੂੰ ਤਾਂ ਨਹੀਂ ਕੰਮ ਕਹਿੰਦੇ। ਮੰਮੀ ਜੀ ਵੀ ਤੁਹਾਡੇ ਨਾਲ ਕੋਈ ਹੈਲਪ ਨਹੀਂ ਕਰਾਉਂਦੇ?
ਉਹ ਤੇ ਸ਼ਮੀ ਸ਼ੁਰੂ ਤੋਂ ਹੀ ਨਹੀਂ ਕਦੀ ਕੋਈ ਕੰਮ ਕਰਾਉਂਦੇ, ਮੈਂ ਆਪੇ ਇਕੱਲੀ ਕਰਦੀ ਆ ਸਾਰੇ ਕੰਮ।
ਕੋਈ ਗੱਲ ਨਹੀਂ ਦੀਦੀ। ਦੀਦੀ, ਨਾਲੇ ਤੁਹਾਡੇ ਘਰੋਂ ਲੋਹੜੀ ਤੇ ਕੋਈ ਨਹੀਂ ਨਾ ਆਇਆ?
ਨਹੀਂ ਸ਼ਮੀ, ਉਹ ਫਿਰ ਲੋਹੜੀ ਨਹੀਂ ਲੈ ਕੇ ਆਉਂਦੇ।
ਅੱਛਾ ਅੱਛਾ, ਕੋਈ ਗੱਲ ਨਹੀਂ ਦੀਦੀ, ਫਿਰ ਕੀ ਹੋ ਗਿਆ ਨਹੀਂ ਲੈ ਕੇ ਆਉਂਦੇ ਤੇ? ਇੱਥੇ ਸਾਰਾ ਕੁਛ ਆ, ਤੁਸੀਂ ਆਪਣੇ ਘਰੇ ਬੈਠੇ ਹੋ। ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਆ, ਤੁਸੀਂ ਮੈਨੂੰ ਦੱਸਿਆ ਕਰੋ। ਕੋਈ ਗੱਲ ਨਹੀਂ, ਲਿਆਓ ਮੈਂ ਭਾਂਡੇ ਲਾਵਾਂ ਉੱਤੇ।
ਕੋਈ ਗੱਲ ਨਹੀਂ ਸ਼ਮੀ, ਤੂੰ ਜਾ ਅੰਦਰ, ਮੈਂ ਲਾ ਲੂੰਗੀ।
ਤੁਸੀਂ ਤਾਂ ਬਸ ਏਦਾਂ ਹੀ ਕਹਿੰਦੇ ਰਹਿੰਦੇ ਹੋ, ਤੂੰ ਜਾ ਅੰਦਰ, ਤੂੰ ਜਾ ਅੰਦਰ।
ਭਾਂਡੇ ਲਾ ਦੇ ਸਾਰੇ ਫਿਰ।
ਵਿਮਲ।
ਹਾਂਜੀ ਮੰਮੀ।
ਤੂੰ ਉਹਨੂੰ ਕੋਈ ਕੰਮ ਕਹਿਣ ਡਈ ਆ?
ਨਹੀਂ ਮੰਮੀ ਜੀ, ਮੈਂ ਤੇ ਕੋਈ ਕੰਮ ਨਹੀਂ ਕਿਹਾ।
ਪੁੱਤ, ਤੈਨੂੰ ਮੈਂ ਕਿਹਾ ਨਾ ਕਿੰਨੀ ਵਾਰੀ ਕਿ ਤੂੰ ਨਾ ਕੋਈ ਕੰਮ ਕਰਿਆ ਕਰ।
ਨਹੀਂ ਨਹੀਂ ਮੰਮੀ ਜੀ, ਉਹਨਾਂ ਨੇ ਵਿਚਾਰਿਆਂ ਨੇ ਤੇ ਮੈਨੂੰ ਕੁਛ ਵੀ ਨਹੀਂ ਕਿਹਾ। ਮੈਂ ਤੇ ਆਪ ਹੀ ਉਹਨਾਂ ਨੂੰ ਪੁੱਛਣ ਦੀ ਆ ਕਿ ਕੋਈ ਕੰਮ ਹੈਗਾ ਤੇ ਦੀਦੀ ਦੱਸੋ। ਮੰਮੀ, ਸਾਰਾ ਦਿਨ ਬੈਠੀ ਬੋਰ ਹੋ ਜਾਂਦੀ ਆ।
ਘੱਟੋ ਘੱਟ ਤੂੰ ਸਾਲ ਚੌਂਕੇ 'ਚ ਨਹੀਂ ਵੜਨਾ। ਤੈਨੂੰ ਮੈਂ ਮਨਾ ਕੀਤਾ ਨਾ, ਤੇ ਤੂੰ ਫੇਰ ਆ ਜਾਂਦੀ ਕੰਮ ਕਰਨ ਵਾਸਤੇ। ਅੱਛਾ ਮੈਨੂੰ ਦੱਸ, ਉਹ ਡਰਾਈਵਰ ਆਇਆ ਸੀ ਤੁਹਾਡਾ?
ਹਾਂ ਮੰਮੀ, ਉਹ ਸਮਾਨ ਭੇਜਿਆ ਹੈ ਮੰਮੀ ਪਾਪਾ ਨੇ।
ਇੰਨਾ ਬੜਾ ਸਮਾਨ?
ਲਾ ਗਏ ਨਾ।
ਲੈ, ਹਜੇ ਤਾਂ ਲੋਹੜੀ ਤੋਂ ਇੰਨਾ ਸਮਾਨ ਦੇ ਕੇ ਗਏ ਆ।
ਕੋਈ ਗੱਲ ਨਹੀਂ ਮੰਮੀ ਜੀ, ਧੀਆਂ ਵਾਲੇ ਦਿੰਦੇ ਹੀ ਹੁੰਦੇ ਆ। ਅਜੇ ਤੇ ਮੈਨੂੰ ਮੰਮੀ ਪਾਪਾ ਬੁਲਾਉਂਦੇ ਪਏ ਸੀ, ਕਹਿੰਦੇ ਅਸੀਂ ਖੁਦ ਸ਼ਾਪਿੰਗ ਕੀਤੀ ਆ, ਜੇ ਤੂੰ ਆ ਜਾਂਦੀ ਤੇ ਹੋਰ ਵੀ ਆਪਣੀ ਮਨਪਸੰਦ ਦਾ ਸਮਾਨ ਲੈ ਲੈਂਦੀ।
ਲੈ, ਐਵੇਂ ਇੰਨਾ ਸਮਾਨ ਕੀ ਕਰਨਾ? ਦੋ ਚਾਰ ਦਿਨ ਨਹੀਂ ਬੰਦੇ ਤੇ ਕਿੰਨਾ ਕਿੰਨਾ ਸਮਾਨ ਭੇਜ ਦਿੰਦੇ, ਤੇ ਇੱਥੇ ਕਈਆਂ ਨੂੰ ਪਤਾ ਨਹੀਂ ਲੱਗਦਾ ਹੈਗਾ। ਚੱਲ ਆ ਜਾ ਬਾਹਰ, ਆਪੇ ਕੰਮ ਕਰੂਗੀ, ਆ ਜਾ ਇੱਧਰ।
Shammi.
ਹਾਂਜੀ ਮੰਮੀ ਜੀ।
ਪੁੱਤਰ, ਚਾਹ ਬਣਾ ਕੇ ਲੈ ਕੇ ਆਵਾਂ?
ਨਹੀਂ ਨਹੀਂ ਮੰਮੀ ਜੀ, ਚਾਹ ਤੇ ਹੁਣੇ ਪੀਤੀ ਆ।
ਤੇ ਆ ਕਿਉਂ ਤੈਅ ਕਰਨ ਡਈ ਆ ਤੂੰ?
ਮੰਮੀ, ਉਹ ਦੁਪੱਟੇ ਪਏ ਹੋਏ ਸੀ, ਮੈਂ ਕਿਹਾ ਤੈਅ ਕਰਕੇ ਰੱਖ ਲਾਂ।
ਤੇ ਪੁੱਤਰ, ਤੂੰ ਮੈਨੂੰ ਦੱਸਣਾ ਸੀ, ਮੈਂ ਤੇਰੀ ਜਠਾਣੀ ਨੂੰ ਕਹਿੰਦੀ, ਉਹ ਤੈਅ ਕਰ ਦਿੰਦੀ।
ਨਹੀਂ ਨਹੀਂ ਮੰਮੀ ਜੀ, ਦੀਦੀ ਤੇ ਅੱਗੇ ਸਾਰਾ ਦਿਨ ਕੰਮ ਕਰਦੇ ਰਹਿੰਦੇ ਆ।
ਹਾਂ, ਹਾਏ, ਇੰਨੀ ਠੰਡ ਏ, ਤੇਰੇ ਹੱਥ ਵੇ ਕਿੰਨੇ ਠਰ ਗਏ ਆ। ਚੱਲ ਚੱਲ, ਇੱਥੇ ਕੋਈ ਆ ਪਈ ਸ਼ਾਲ, ਫੜ, ਆਪਣੇ ਹੱਥ ਢੱਕ। ਕੱਪੜੇ ਤੈਅ ਲਾਣ ਡਈ ਏ ਤੂੰ, ਤੂੰ ਉਹਨੂੰ ਕਹਿ ਦੇਣਾ ਸੀ। ਹੈਂ? ਚੱਲ ਬਹਿ, ਮੈਂ ਚਾਹ ਬਣਾ ਕੇ ਲੈ ਕੇ ਆਵਾਂ, ਮੇਰੀ ਧੀ ਨੇ ਚਾਹ ਪੀਣੀ ਹੋਣੀ ਹੈ।
ਕੋਈ ਨਹੀਂ ਮੰਮੀ, ਬਣਾ ਲਓ ਤੁਸੀਂ ਬਣਾਣੀ ਤੇ।
ਚੱਲ, ਮੈਂ ਲੈ ਕੇ ਆਈ ਚਾਹ। ਵੜਨਾ ਨਹੀਂ ਰਸੋਈ 'ਚ, ਪਾਣੀ 'ਚ ਹੱਥ ਨਹੀਂ ਪਾਣਾ। ਜੇ ਵਰਤਣਾ ਥੋੜਾ ਬਹੁਤਾ ਤੇ ਗਰਮ ਪਾਣੀ ਆ, ਉਹਦੇ ਨਾਲ ਹੱਥ ਧੋਣੇ ਆ। ਚੱਲ ਮੇਰੀ ਧੀ, ਚੱਲ।
ਠੀਕ ਆ ਮੰਮੀ, ਤੁਹਾਡੇ ਵਰਗੀ ਸੱਸ ਰੱਬ ਸਭ ਨੂੰ ਦੇਵੇ।
ਖੁਸ਼ ਰਹਿ। ਨੀ, ਮੇਰੀ ਗੱਲ ਸੁਣ।
ਕੀ ਹੋ ਗਿਆ?
ਆ ਪੈਸੇ ਆਏ ਕਿ ਨਹੀਂ ਆਏ? ਤੇਰੇ ਪਿਓ ਨੂੰ ਕਿਹਾ ਸੀ। ਦੇ ਜਵਾਬ।
ਨਹੀਂ ਮੰਮੀ ਜੀ, ਉਹ ਨਹੀਂ ਇੰਨੇ ਪੈਸੇ ਕਰ ਸਕਦੇ।
ਕਿਉਂ ਨਹੀਂ ਕਰ ਸਕਦੇ? ਉਹਨਾਂ ਨੂੰ ਕਿਹਾ ਸੀ 2 ਲੱਖ ਰੁਪਈਆ ਦੇ ਦਿਓ, ਤੇ ਦੇਣ ਕਿਉਂ ਨਹੀਂ ਡਏ?
ਮੰਮੀ ਜੀ, 2 ਲੱਖ ਰੁਪਈਆ ਤੁਹਾਨੂੰ ਕੁਛ ਨਿੱਕੀ ਮੋਟੀ ਰਕਮ ਲੱਗਦੀ ਆ? ਉਹ ਕਿੱਥੋਂ ਕਰ ਦੇਣ? ਹੁਣ ਹਜੇ ਤੇ ਉਹਨਾਂ ਨੇ ਆਪਣੀ ਕੁੜੀ ਦਾ ਵਿਆਹ ਛੋਟੀ ਦਾ ਕੀਤਾ।
ਆਹੇ ਕੀਤਾ ਵੇ, ਇੱਧਰ ਇਹਨਾਂ ਨੂੰ ਦੂਜੀ ਦਾ ਨਹੀਂ ਫਿਕਰ? ਜਵਾਈ ਦੀ ਮਦਦ ਨਹੀਂ ਕਰ ਸਕਦੇ? ਲੋਕੀ ਤਾਂ ਜਵਾਈਆਂ ਨੂੰ ਕਈ ਕੁਝ ਦੇ ਦਿੰਦੇ ਆ, ਤੇ ਤੂੰ ਦੱਸ 2 ਲੱਖ ਰੁਪਈਆ ਨਹੀਂ ਦੇ ਸਕਦੀ ਹੈਗੀ। ਉਹਨਾਂ ਨੂੰ ਜਾ ਕੇ ਕਹਿ ਕਿ 2 ਲੱਖ ਰੁਪਏ ਦੀ ਗੱਲ ਆ, ਕਰਨ ਮਦਦ ਆਪਣੇ ਜਵਾਈ ਦੀ। ਤੂੰ ਤਾਂ ਮੂੰਹੋਂ ਫੁੱਟਣਾ ਨਹੀਂ, ਕਿਹਾ ਹੈਗਾ ਈ ਉਹਨਾਂ ਨੂੰ?
ਨਹੀਂ ਮੰਮੀ ਜੀ, ਮੈਂ ਨਹੀਂ ਕਹਿਣਾ।
ਤੂੰ ਕਹਿਣਾ ਕਿਉਂ ਨਹੀਂ? ਤੈਨੂੰ ਮੈਂ ਕਿੰਨੀ ਵਾਰੀ ਕਿਹਾ, ਕਹਿਣਾ ਕਿਉਂ ਨਹੀਂ ਉਹਨਾਂ ਨੂੰ?
ਮੰਮੀ ਜੀ, ਮੰਨਦੀ ਕਿਉਂ ਨਹੀਂ? ਕਰਨਗੇ 2 ਲੱਖ ਰੁਪਈਆ? ਹੱਦ ਕਰਦੇ ਹੋ ਤੁਸੀਂ।
ਮੈਂ ਕਾਹਦੀ ਹੱਦ ਕਰਦੀ? ਹੱਦ ਤਾਂ ਤੂੰ ਕਰਦੀ ਆ। ਤੈਨੂੰ ਮੈਂ ਸਾਰਾ ਕੁਝ ਦੇਣੀ ਆ ਨਾ।
ਮੰਮੀ ਜੀ, ਤੁਸੀਂ ਆਪ ਸਿਆਣੇ ਜੇ, ਦੋ ਦੋ ਧੀਆਂ ਉਹਨਾਂ ਦੀਆਂ। ਪਹਿਲੇ ਉਹਨਾਂ ਨੇ ਮੈਨੂੰ ਵਿਆਹਿਆ, ਹਜੇ ਤਾਂ ਮੇਰਾ ਵੀ ਨਹੀਂ ਕਰਜ਼ਾ ਲੱਥਾ, ਫਿਰ ਉਹਨਾਂ ਨੇ ਛੋਟੀ ਵਿਆਹੀ, ਉਹ ਕਿੱਥੋਂ ਦੇ ਦੇਣ ਇੰਨਾ ਪੈਸਾ?
ਤੇਰੇ ਤੇ ਕੀ ਕੀਤਾ ਉਹਨਾਂ ਨੇ? ਦੱਸ ਤੇ ਸਹੀ, ਤੇਰੇ ਤੇ ਕੀ ਕੀਤਾ ਉਹਨਾਂ ਨੇ? ਉਹ ਵਿਆਹ ਕਰਦੇ ਆ? ਆ ਵਿਆਹ ਵੇਖਿਆ ਸ਼ਮੀ ਦਾ ਕਿੱਡਾ ਸੋਹਣਾ ਕੀਤਾ। ਚੱਲ ਤੂੰ ਛੱਡ, ਉਹਨਾਂ ਦੀ ਬਰਾਬਰੀ ਤਾਂ ਤੁਸੀਂ ਕਰ ਹੀ ਨਹੀਂ ਨਾ ਸਕਦੇ। ਤੂੰ 2 ਲੱਖ ਰੁਪਇਆ ਫੋਨ ਕਰ ਉਹਨਾਂ ਨੂੰ, ਕਹਿ 2 ਲੱਖ ਰੁਪਇਆ ਦੋ। ਨੀ ਗੂੰਗੀਏ ਜੀਏ, ਮੂੰਹੋਂ ਫੁੱਟ ਪੈ ਕੁਝ। ਜਾ ਕਹਿ।
ਕੋਈ ਨਹੀਂ।
ਤੂੰ ਕਹਿਣਾ ਕਿ ਨਹੀਂ? ਤੈਨੂੰ ਮੈਂ ਉਧਰ ਵੀ ਕਿਹਾ ਸੀ, ਉਹਨਾਂ ਨੂੰ ਕਿਹਾ ਕਰ, ਕੰਦੀ ਕਿਉਂ ਨਹੀਂ ਹੈਗੀ ਤੂੰ?
ਮੰਮੀ ਜੀ, ਮੈਂ ਕਹਿ ਦਿੰਨੀ ਆ।
ਕਦੋਂ ਕਹਿਣਾ ਈ? ਕਦੋਂ ਕਹਿਣਾ ਈ ਤੂੰ? ਕਦੋਂ ਕਹਿਣਾ ਈ?
ਮੰਮੀ ਜੀ, ਕਿਹਾ ਨਾ, ਹੁਣੇ ਕਹਿ ਦਿੰਨੀ ਆ।
ਕਦੋਂ ਕਹਿਨੀ ਆ? ਹੈਂ? 15 ਦਿਨ ਹੋ ਗਏ ਤੇਰੇ ਪਿੱਛੇ ਤੁਰਨ ਫਿਰਨ ਡਈ ਨੂੰ ਮੈਨੂੰ। ਨੀ ਕਹਿ ਦੇ ਆਪਣੇ ਪਿਓ ਨੂੰ, ਨੀ ਕਹਿ ਦੇ ਆਪਣੇ ਪਿਓ ਨੂੰ, ਤੂੰ ਤਾਂ ਕਹਿਣ ਦਾ ਨਾਂ ਹੀ ਲੈਂਦੇ।
ਮੈਨੂੰ ਤਾਂ ਬੜੀ ਛੇਤੀ ਕਹਿ ਦਿੰਦੀ ਹੈ ਕਿ ਮੰਮੀ ਜੀ, ਮੈਨੂੰ ਆਹ ਸੂਟ ਲੈ ਦਿਓ ਤੇ ਮੈਂ ਆਹ ਚੀਜ਼ ਖਾਣੀ ਆ। ਤੇ ਜੇ ਤੂੰ ਨਾ ਨਾ ਉਹਨਾਂ ਨੂੰ ਕਿਹਾ ਤੇ ਫੇਰ ਵੇਖ ਲਈ, ਤੇਰਾ ਖਾਣਾ ਪੀਣਾ ਬੰਦ ਕਰ ਦੇਣੇ। ਫੇਰ ਨਾ ਕਵੀਂ ਕਿ ਮੇਰਾ ਰੋਟੀ ਪਾਣੀ ਬੰਦ ਕਰਦਾ। ਤੇ ਨਾਲੇ ਨਾ ਕਾਹਦਾ ਛੱਡੋ?
ਮੰਮੀ ਜੀ, ਛੱਡੋ, ਦਰਦ ਹੁੰਦੀ ਆ ਮੇਰੇ।
ਕਾਹਦਾ ਛੱਡੋ? ਫੇਰ ਨਾ ਕਵੀਂ ਕਿ ਨਵੀਂ ਵੋਟੀ ਸਾਹਮਣੇ ਤੇਰਾ ਜਲੂਸ ਕੱਢਿਆ ਦਾ। ਕਹਿ ਦੇ।
ਦੱਸ ਮੈਂ ਕਿੱਦਾਂ ਕਹਿ ਦਾਂ ਆਪਣੇ ਪਾਪਾ ਨੂੰ ਪੈਸੇ? ਉਹ ਤੇ ਉਦਾਂ ਹੀ ਨਹੀਂ ਠੀਕ ਰਹਿੰਦੇ। ਜੇ ਮੈਂ 2 ਲੱਖ ਰੁਪਈਆ ਕਹਿਤਾ, ਉਹ ਤੇ ਹੋਰ ਬਿਮਾਰ ਪੈ ਜਾਣਗੇ ਟੈਨਸ਼ਨ ਨਾਲ। ਸਮਝਦੇ ਹੀ ਨਹੀਂ ਮੰਮੀ ਜੀ ਕਿਸੇ ਗੱਲ ਨੂੰ। ਮੈਂ ਨਹੀਂ ਕਹਿਣਾ, ਕੋਈ ਗੱਲ ਨਹੀਂ, ਮੈਨੂੰ ਕਰ ਲੈਣ ਜੋ ਕਰਨਾ ਇਹਨਾਂ ਨੇ।
ਦੀਦੀ, ਲਿਆਓ ਮੈਂ ਹੁਣ ਫੁਲਕੇ ਲਾ ਲਾਂ।
ਕੋਈ ਗੱਲ ਨਹੀਂ Shammi, ਤੂੰ ਜਾ ਬਹਿ ਜਾ ਕੇ। ਮੈਂ ਲਾ ਲੈਣੀ ਆ।
ਇੱਧਰ ਹੋਵੋ ਤੁਸੀਂ ਤੇ ਮੈਨੂੰ ਕਹਿਣਾ ਨਹੀਂ ਕੁਛ ਮੈਨੂੰ। ਦੀਦੀ, ਤੁਸੀਂ ਰੋਏ ਹੋ?
ਨਹੀਂ ਨਹੀਂ Shammi, ਰੋਈ ਨਹੀਂ, ਬਸ ਮੈਂ ਤੇ ਫੁਲਕੇ ਹੀ ਲਾਉਣ ਲੱਗੀ ਸੀ। ਜਾ ਤੂੰ ਅੰਦਰ ਜਾ।
ਦੀਦੀ, ਕੀ ਗੱਲ ਆ? ਮੈਂ ਅੱਗੇ ਵੀ ਤੁਹਾਨੂੰ ਦੋ ਤਿੰਨ ਵਾਰੀ ਵੇਖਿਆ, ਤੁਸੀਂ ਘੁੱਟੇ ਵੱਟੇ ਰਹਿੰਦੇ ਹੋ, ਖੁੱਲ ਕੇ ਨਹੀਂ ਬੋਲਦੇ ਕਿਸੇ ਨਾਲ। ਕੀ ਗੱਲ ਆ? ਕੋਈ ਟੈਨਸ਼ਨ ਆ?
ਨਹੀਂ ਨਹੀਂ Shammi, ਇਦਾਂ ਦੀ ਕੋਈ ਗੱਲ ਨਹੀਂ ਆ, ਬਸ ਉਦਾਂ ਹੀ ਮੇਰਾ ਮਨ ਜਿਹਾ ਦੁਖੀ ਹੋ ਗਿਆ ਸੀ, ਪਾਪਾ ਹੁਣਾਂ ਦੀ ਯਾਦ ਆ ਗਈ ਨਾ। ਕੋਈ ਨਹੀਂ, ਤੂੰ ਜਾ ਅੰਦਰ, ਮੈਂ ਫੁਲਕੇ ਲਾ ਕੇ ਆਉਣੀ ਆ।
ਦੀਦੀ, ਪਾਪਾ ਦੀ ਯਾਦ ਆ ਗਈ? ਪਾਪਾ ਨੂੰ ਤੇ ਅਜੇ 5-6 ਦਿਨ ਹੋਏ ਆ, ਉਹ ਮਿਲ ਕੇ ਗਏ ਨੇ। ਦੱਸੋ ਨਾ ਕੀ ਗੱਲ ਆ? ਭਾਜੀ ਨਾਲ ਵੀ ਤੁਸੀਂ ਖੁੱਲ ਕੇ ਨਹੀਂ ਬੋਲਦੇ, ਭਾਜੀ ਤੋਂ ਡਰੇ ਡਰੇ ਰਹਿੰਦੇ ਹੋ, ਸਹਿਮੇ ਸਹਿਮੇ ਰਹਿੰਦੇ ਹੋ। ਐਸੀ ਕੀ ਗੱਲ ਆ? ਦੀਦੀ, ਦੇਖੋ, ਮੈਨੂੰ ਆਪਣੀ ਛੋਟੀ ਭੈਣ ਸਮਝੋ। ਜੇ ਕੋਈ ਵੀ ਗੱਲ ਹੈ ਨਾ ਦਿਲ 'ਚ, ਮੇਰੇ ਨਾਲ ਖੁੱਲ ਕੇ ਕਰ ਸਕਦੇ ਹੋ। ਦੱਸੋ ਨਾ ਕੀ ਗੱਲ ਆ, ਬੇਝਿਜਕ।
Shammi, ਕੀ ਦੱਸਾਂ ਤੈਨੂੰ, ਮੰਮੀ ਜੀ ਹਮੇਸ਼ਾ ਇਹੀ ਰੱਖਦੇ ਆ ਆਸ ਕਿ ਮੈਂ ਆਪਣੇ ਮਾਪਿਓ ਤੋਂ ਪੈਸੇ ਮੰਗਦੀ ਰਵਾਂ। ਤੈਨੂੰ ਕੀ ਪਤਾ ਮੇਰੇ ਪਿਓ ਕਿੱਦਾਂ ਉੱਥੇ ਆਪਣਾ ਖਰਚਾ ਚਲਾਉਂਦੇ ਆ। ਇੱਥੋਂ ਤੱਕ ਕਿ ਮੇਰੇ ਪਾਪਾ ਦੀ ਤਬੀਅਤ ਵੀ ਨਹੀਂ ਠੀਕ, ਉਹਨਾਂ ਨੇ ਆਪਰੇਸ਼ਨ ਦੱਸਿਆ ਡਾਕਟਰਾਂ ਨੇ, ਉਹ ਸਿਰਫ ਪੈਸਿਆਂ ਕਰਕੇ ਆਪਰੇਸ਼ਨ ਵੀ ਨਹੀਂ ਕਰਾਉਣ ਡਏ। ਤੇ ਮੰਮੀ ਜੀ ਹਮੇਸ਼ਾ ਕਦੀ ਲੱਖ ਰੁਪਈਆ ਦੇ ਉਹਨਾਂ ਨੂੰ ਕਹਿ ਦੇਣ ਕਿ ਨਹੀਂ ਇੰਨੇ ਦੇਣ। ਹਜੇ ਥੋੜਾ ਚਿਰ ਪਹਿਲਾਂ ਹੀ 50,000 ਰੁਪਈਆ ਮੈਂ ਮੰਗਿਆ ਉਹਨਾਂ ਤੋਂ। ਮੈਂ ਕਿੱਦਾਂ ਉਹਨਾਂ ਨੂੰ 2 ਮਹੀਨਿਆਂ ਬਾਅਦ ਪੈਸੇ ਮੰਗਦੀ ਰਵਾਂ? ਜਦੋਂ ਇਹਨਾਂ ਦਾ ਕੰਮ ਥੋੜਾ ਘੱਟ ਹੁੰਦਾ ਵਾ ਜਾਂ ਕਿੱਦਾਂ, ਇਹਨਾਂ ਨੂੰ ਆਸ ਹੁੰਦੀ ਆ ਕਿ ਵਿਮਲ ਆਪਣੇ ਪੇਕਿਆਂ ਤੋਂ ਪੈਸੇ ਲਿਆਵੇ। ਮੈਂ ਕਿੱਥੋਂ ਲਈ ਆਵਾਂ ਇੰਨੇ ਪੈਸੇ? ਤੈਨੂੰ ਪਤਾ ਪਹਿਲੇ ਉਹਨਾਂ ਨੇ ਮੇਰਾ ਵਿਆਹ ਕੀਤਾ, ਇਹਨਾਂ ਨੇ ਕਿਹਾ ਉਹਨਾਂ ਨੂੰ ਹੀ ਕਿ ਪੰਜ ਮਿਲਣੀਆਂ, ਇਹ ਕਹਿੰਦੇ ਨਹੀਂ, ਸਾਨੂੰ 11 ਹੀ ਮਿਲਣੀਆਂ ਚਾਹੀਦੀਆਂ, ਚਾਹੀਦੀਆਂ ਵੀ ਆ, ਛਾਪਾਂ ਵੀ ਨਾਲ ਚਾਹੀਦੀਆਂ ਵਾ। ਉਹਨਾਂ ਨੇ ਚਲੋ ਜਿੱਦਾਂ ਵੀ ਕਰਕੇ ਮੇਰਾ ਵਿਆਹ ਕਰਤਾ।
ਹੁਣ ਤੈਨੂੰ ਪਤਾ ਛੋਟੀ ਭੈਣ ਵੀ ਜਵਾਨ ਸੀ, ਉਹਨਾਂ ਨੂੰ ਸਹੀ ਮੁੰਡਾ ਲੱਭਾ, ਉਹਨਾਂ ਨੇ ਉਹਦਾ ਵੀ ਛੇਤੀ ਛੇਤੀ ਵਿਆਹ ਕਰ ਦਿੱਤਾ। ਮੇਰਾ ਕਰਜ਼ਾ ਨਹੀਂ ਸੀ ਲੱਥਾ ਜੇ, ਉਹਨਾਂ ਨੇ ਉਹਦਾ ਵੀ ਕਰਜ਼ਾ ਚੁੱਕਿਆ। ਹੁਣ ਉਹ ਕਰਜ਼ੇ ਲਾਹੁਣ ਧੀਆਂ ਵਿਆਹੇ ਆ ਤੇ ਇਹਨਾਂ ਨੂੰ ਪੈਸੇ ਦੇਣ। ਹੁਣ ਫੇਰ ਮੰਮੀ ਜੀ ਕਹਿਣ ਡੇ ਉਹਨਾਂ ਨੂੰ ਲੱਖ ਰੁਪਈਆ ਕਹਿ। ਮੈਂ ਕਿੱਦਾਂ ਲੱਖ ਰੁਪਈਆ ਉਹਨਾਂ ਨੂੰ ਕਹਿ ਦਾਂ?
ਦੀਦੀ, ਇਹ ਪੈਸੇ ਮੰਗਦੇ ਨੇ ਤੁਹਾਡੇ ਪਾਪਾ ਤੋਂ? ਪਰ ਕਿਹੜੀ ਗੱਲੋਂ? ਤੁਹਾਡਾ ਤੇ ਇੰਨੀ ਦੇਰ ਦਾ ਵਿਆਹ ਹੋਇਆ ਹੈ, ਪੈਸੇ ਮੰਗਣ ਦਾ ਕੀ ਮਤਲਬ ਬਣਦਾ ਹੈ?
ਇਹ ਸ਼ੁਰੂ ਤੋਂ ਹੀ ਸ਼ੰਮੀ ਇਦਾਂ ਹੀ ਕਰਦੇ ਆ। 24 ਘੰਟੇ ਬਸ ਇਹਨਾਂ ਨੂੰ ਉਧਰ ਦੀ ਆਸ ਹੀ ਲੱਗੀ ਰਹਿੰਦੀ ਆ ਕਿ ਉਹ ਪੈਸੇ ਲਿਆ ਕੇ ਦੇ। ਪਤਾ ਵੀ ਹੈਗਾ ਕਿ ਉਹ ਕਿੱਦਾਂ ਦੇ ਹਾਲਾਤ ਵਿੱਚ ਨੇ, ਉਹ ਇੰਨਾ ਪੈਸਾ ਨਹੀਂ ਦੇ ਸਕਦੇ, ਫੇਰ ਵੀ ਮੰਮੀ ਜੀ ਸਮਝਦੇ ਹੀ ਨਹੀਂ ਆ ਗੱਲ ਨੂੰ।
ਇਹਨਾਂ ਦਾ ਤੇ ਇੰਨਾ ਵਧੀਆ ਕੰਮਕਾਜ ਆ, ਆਪਣੇ ਘਰ ਇੰਨੇ ਸੌਖੇ ਨੇ, ਸਾਰਾ ਕੁਝ ਕੋਲ ਆ, ਫਿਰ ਵੀ ਭੁੱਖ ਵਿਖਾਉਂਦੇ ਨੇ। ਮੰਮੀ ਜੀ ਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ ਤੇ ਭਾਜੀ ਮਨਾ ਨਹੀਂ ਕਰਦੇ?
ਕੀ ਪਤਾ ਸ਼ੰਮੀ, ਮੈਨੂੰ ਤੇ ਨਹੀਂ ਉਹ ਸਾਹਮਣੇ ਕੁਛ ਕਹਿੰਦੇ। ਇਹਨਾਂ ਮਾਂ ਪੁੱਤਾਂ ਦੀ ਕੀ ਗੱਲਾਂ ਹੁੰਦੀਆਂ ਵਾ, ਇਹ ਮੈਨੂੰ ਨਹੀਂ ਪਤਾ ਹੁਣ।
ਜਿਹੜੀ ਪਿੱਛੇ ਜੇ ਗੱਡੀ ਲਈ ਆ, ਉਹਦੇ 'ਚ ਪੈਸੇ ਤੁਹਾਡੇ ਪੇਕਿਆਂ ਨੇ ਪਾਏ ਸੀ? ਦੀਦੀ, ਬੋਲੋ।
ਹਾਂ ਸ਼ੰਮੀ, ਉਦੋਂ ਵੀ ਕਹਿੰਦੇ ਸੀ 5-7 ਲੱਖ ਦੀ ਗੱਡੀ ਆ, ਆਪਣੇ ਪੇਕਿਆਂ ਨੂੰ ਕਹਿ ਅੱਧੇ ਪੈਸੇ ਦੇਣ, ਅਕਸਰ ਉਹਨਾਂ ਦੇ ਜਵਾਈ ਨੇ ਚਲਾਉਣੀ ਆ। ਫਿਰ ਪਾਪਾ ਨੇ ਪਤਾ ਨਹੀਂ ਕਿੱਥੋਂ ਕਰਜ਼ਾ ਚੁੱਕ ਕੇ ਉਹ ਪੈਸੇ ਦਿੱਤੇ ਹੋਣੇ ਆ।
ਦੀਦੀ, ਵੇਖੋ, ਮੈਂ ਤੁਹਾਨੂੰ ਇੱਕੋ ਗੱਲ ਸਮਝਾਉਣ ਲੱਗੀ ਆ। ਜੇ ਤੁਸੀਂ ਇਸ ਦਲਦਲ ਚੋਂ ਨਿਕਲਣਾ ਹੈ ਨਾ, ਜਿੱਦਾਂ ਮੈਂ ਕਹੂੰਗੀ ਤੁਸੀਂ ਉੱਦਾਂ ਚੱਲਣਾ ਵਾ। ਬਹੁਤ ਬਰਦਾਸ਼ਤ ਕਰ ਲਿਆ ਤੁਸੀਂ। ਦੇਖੋ, ਨਾਲੇ ਮੈਨੂੰ ਇਹ ਸਮਝ ਲੱਗ ਗਈ ਆ ਕਿ ਮੇਰੀ ਆਓ ਭਗਤ ਕਿਉਂ ਹੁੰਦੀ ਆ, ਕਿਉਂਕਿ ਮੇਰੇ ਪੇਕੇ ਬਹੁਤ ਅਮੀਰ ਆ, ਇੰਨਾ ਕੁਝ ਦਿੰਦੇ ਨੇ ਇਹਨਾਂ ਨੂੰ, ਇਹ ਮੰਗਦੇ ਵੀ ਨਹੀਂ। ਬਸ ਉਹ ਇਹਨਾਂ ਦਾ ਘਰ ਭਰੀ ਤੁਰੇ ਜਾਣ ਡਏ ਆ। ਕਦੀ ਕਾਰ ਦੇ ਦੇ, ਕਦੀ ਬੁਲਟ ਦੇ ਦੇ। ਅਜੇ ਲੋਹੜੀ ਤੇ ਇੰਨਾ ਸਮਾਨ ਦਿੱਤਾ, ਮੇਰੇ ਵਿਆਹ ਤੇ ਇੰਨਾ ਸਮਾਨ ਦਿੱਤਾ, ਹੁਣ ਫੇਰ ਛੱਡ ਗਿਆ ਡਰਾਈਵਰ। ਮੈਨੂੰ ਸਾਰੀ ਗੇਮ ਸਮਝ ਆ ਗਈ ਹੈ ਦੀਦੀ, ਪਰ ਤੁਹਾਡੇ ਪੇਕੇ, ਤੁਹਾਡੇ ਪੇਕੇ ਇੰਨਾ ਕੁਝ ਦੇਣ ਜੋਗੇ ਨਹੀਂ ਆ। ਤੁਸੀਂ ਹੁਣ ਇੱਕ ਚੀਜ਼ ਕਰਨੀ ਆ। ਵੇਖੋ ਦੀ, ਜੇ ਮੈਂ ਮੰਮੀ ਜੀ ਨਾਲ ਇਹ ਚੀਜ਼ ਤੋਂ ਲੜਾਈਆਂ ਕਰਾਂਗੀ ਨਾ, ਮੰਮੀ ਜੀ ਨਹੀਂ ਮੰਨਣਗੇ। ਉਹਨਾਂ ਨੇ ਕਹਿਣਾ ਗੱਲ ਮੈਂ ਉਹਦੇ ਨਾਲ ਕਰਨ ਡਈ ਆ, ਤੂੰ ਕਿਉਂ ਲੜਦੀ ਪਈ ਉਹਦੀ ਥਾਂ? ਦੀਦੀ, ਤੁਸੀਂ ਖੁਦ ਸਟਰੋਂਗ ਬਣਨਾ ਹੈ, ਖੁਦ ਆਪਣੀ ਲੜਾਈ ਲੜਨੀ ਆ, ਮੈਂ ਨਹੀਂ ਲੜਨੀ। ਤੁਸੀਂ ਮੰਮੀ ਜੀ ਨੂੰ ਜਵਾਬ ਦੇਣਾ ਹੈ ਹੁਣ।
ਨਾ ਸ਼ੰਮੀ, ਮੈਂ ਕਿੱਦਾਂ ਜਵਾਬ ਦਊਂਗੀ? ਮੈਂ ਤੇ ਕਦੀ ਅੱਜ ਤੱਕ ਇਹਨਾਂ ਨੂੰ ਜਵਾਬ ਨਹੀਂ ਦਿੱਤਾ।
ਬਸ ਇਹੀ ਤੇ ਗੱਲ ਆ, ਤੁਸੀਂ ਕਦੀ ਜਵਾਬ ਨਹੀਂ ਨਾ ਦਿੱਤਾ, ਤਾਂ ਹੀ ਉਹਨਾਂ ਨੂੰ ਮੂੰਹ ਪੈ ਗਿਆ ਵਾ। ਕਦੀ ਲੱਖ ਲੈ ਕੇ ਆ, ਕਦੀ 2 ਲੱਖ ਲੈ ਕੇ ਆ। ਇੱਕ ਚੀਜ਼ ਸਮਝਾ ਦਾਂ ਦੀਦੀ ਤੁਹਾਨੂੰ, ਮੇਰੇ ਪੇਕੇ ਖੁਸ਼ੀ ਨਾਲ ਇਹਨਾਂ ਨੂੰ ਜੋ ਮਰਜ਼ੀ ਦੇ ਕੇ ਜਾਣ ਡੇ ਆ, ਉਹ ਮੈਂ ਝੱਲਣ ਡਈ ਆ। ਪਰ ਜਿੱਦਣ ਇਹਨਾਂ ਨੇ ਮੇਰੇ ਪੇਕਿਆਂ ਨੂੰ ਇਹ ਡਿਮਾਂਡ ਕੀਤੀ ਕਿ ਹਾਂ 2 ਲੱਖ ਦਓ, ਆਪ ਮੰਗਿਆ, ਮੇਰੇ ਪੇਕੇ ਕਦੀ ਨਹੀਂ ਦੇਣਗੇ। ਉਹਨਾਂ ਨੇ ਕੀ ਦੇਣਾ? ਮੈਂ ਨਹੀਂ ਲੈਣ ਦਊਂਗੀ ਇਹਨਾਂ ਨੂੰ। ਇੰਨੇ ਲਾਲਚੀ ਲੋਕਾਂ ਦੀ ਸਾਡੀ ਜ਼ਿੰਦਗੀ 'ਚ ਕੋਈ ਜਗ੍ਹਾ ਨਹੀਂ ਹੈਗੀ।
ਤੁਸੀਂ ਬਸ ਖੁਦ ਜਵਾਬ ਦੇਣਾ ਵਾ, ਮੈਂ ਤੁਹਾਡੇ ਨਾਲ ਹਾਂ। ਹੁਣ ਮੰਮੀ ਜੀ ਤੁਹਾਨੂੰ ਪੈਸੇ ਕਹਿਣਗੇ ਤੇ ਤੁਸੀਂ ਖੁਦ ਜਵਾਬ ਦੇਣਾ ਹੈ ਕਿ ਉੱਥੋਂ ਤੈਨੂੰ ਕੋਈ ਪੈਸਾ ਨਹੀਂ ਮਿਲਣਾ, ਬਸ। ਮੈਂ ਕੋਈ ਪੈਸਾ ਨਹੀਂ ਉਹਨਾਂ ਨੂੰ ਕਹਿਣਾ ਤੇ ਕੁਛ ਨਹੀਂ ਉੱਥੋਂ ਆਉਣਾ ਅੱਜ ਤੋਂ ਬਾਅਦ। ਮੈਨੂੰ ਰੱਖਣਾ ਰੱਖੋ, ਨਹੀਂ ਤੇ ਮੈਨੂੰ ਡਿਵੋਰਸ ਦੇ ਦਿਓ। ਲੱਗੀ ਸਮਝ? ਤੇ ਭਾਜੀ ਨੂੰ ਵੀ ਇਹੋ ਜਵਾਬ ਦੇਣਾ। ਸੁਣਨ ਡਏ ਹੋ ਮੇਰੀ ਗੱਲ? ਮੈਂ ਤੁਹਾਡੇ ਨਾਲ ਆ।
ਠੀਕ ਆ ਸ਼ਮੀ।
ਕੋਈ ਵੀ ਗੱਲ ਹੋਏਗੀ ਨਾ, ਕੋਸ਼ਿਸ਼ ਨਹੀਂ ਕਰਨੀ, ਆਪਾਂ ਇਹ ਚੀਜ਼ ਕਰਨੀ ਆ।
ਕੋਸ਼ਿਸ਼ ਕਰਕੇ ਵੇਖੂੰਗੀ ਮੈਂ।
ਲੱਗੀ ਸਮਝ?
ਠੀਕ ਆ ਸ਼ਮੀ।
ਮੈਂ ਕਿਹਾ ਨਾ, ਤੁਹਾਡੀ ਭੈਣ ਤੁਹਾਡੇ ਨਾਲ ਆ। ਹੁਣ ਮੰਮੀ ਜੀ ਗੱਲ ਕਰਨਗੇ ਤੇ ਮੈਨੂੰ ਜਵਾਬ ਚਾਹੀਦਾ ਉਹ ਚੀਜ਼ ਦਾ, ਠੀਕ ਹੈ? ਮੈਂ ਚੱਲੀ ਹਾਂ, ਮੰਮੀ ਤੁਹਾਨੂੰ ਫੇਰ ਪੁੱਛਣਗੇ।
ਹਾਂਜੀ, ਹਾਂਜੀ ਮੰਮੀ ਜੀ। ਹਾਂ, ਮੈਂ ਬਿਲਕੁਲ ਠੀਕ ਆ। ਤੁਸੀਂ ਸੁਣਾਓ, ਪਾਪਾ ਠੀਕ ਨੇ? ਕੋਈ ਗੱਲ ਨਹੀਂ, ਉਹਨਾਂ ਨੂੰ ਕਹੋ ਮੈਡੀਸਿਨ ਖਾਇਆ ਕਰਨ, ਟੈਨਸ਼ਨ ਨਾ ਕਿਸੇ ਗੱਲ ਦੀ ਲਿਆ ਕਰਨ। ਹਾਂਜੀ, ਹਾਂ, ਮੈਂ ਬਿਲਕੁਲ ਠੀਕ ਆ, ਮੇਰੀ ਤੇ ਬਿਲਕੁਲ ਟੈਨਸ਼ਨ ਨਾ ਲਿਆ ਕਰੋ। ਹਾਂਜੀ, ਹਾਂਜੀ, ਹਾਂ, ਸਭ ਠੀਕ ਆ। ਚਲੋ ਠੀਕ ਆ ਮੰਮੀ ਜੀ, ਮੈਂ ਫਿਰ ਕਰਾਂਗੀ ਤੁਹਾਡੇ ਨਾਲ ਗੱਲ। ਹਾਂਜੀ, ਹਾਂਜੀ, ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਕਰੋ ਰੈਸਟ, ਮੈਂ ਤੁਹਾਡੇ ਨਾਲ ਬਾਅਦ ਚੋਂ ਗੱਲ ਕਰਦੀ ਆ। ਠੀਕ ਆ।
ਹਾਏ ਹਾਏ, ਫੋਨ ਬੰਦ ਕਰਤਾ। ਤੈਨੂੰ ਮੈਂ ਇਸ਼ਾਰੇ ਵੀ ਕਰਨ ਡਈ, 2 ਲੱਖ ਰੁਪਇਆ ਕਹਿ ਉਹਨਾਂ ਨੂੰ।
ਕਿਹੜੇ 2 ਲੱਖ? ਮੰਮੀ, ਬਸ ਕਰੋ, ਬਹੁਤ ਹੋ ਗਿਆ। ਮੈਂ ਕੋਈ 2 ਲੱਖ ਰੁਪਈਆ ਨਹੀਂ ਕਹਿਣਾ।
ਨਹੀਂ ਕੀ ਕਰ, ਤੇਰੇ ਮੈਂ ਚਪੇੜ ਮਾਰਨੀ ਤੈਨੂੰ।
ਬਸ ਕਰੋ ਮੰਮੀ, ਬਥੇਰੀਆਂ ਚਪੇੜਾਂ ਖਾ ਲੀਆਂ, ਹੁਣ ਮੈਂ ਕੋਈ ਚਪੇੜ ਨਹੀਂ ਖਾਣੀ।
ਤੂੰ ਮੇਰੇ ਅੱਗੇ ਜ਼ਬਾਨ ਲੜਾਨੀ ਪਈ ਆ?
ਤੁਸੀਂ ਮਜਬੂਰ ਕੀਤਾ ਮੈਨੂੰ ਜ਼ਬਾਨ ਲੜਾਉਣ ਨੂੰ।
ਬਹੁਤੀ ਬਕਵਾਸ ਨਾ ਕਰ, ਉਹਨਾਂ ਨੂੰ ਫੋਨ ਕਰਕੇ ਕਹਿ 2 ਲੱਖ ਰੁਪਇਆ ਦਾ।
ਮੰਮੀ ਜੀ, ਮੈਂ ਕਹਿ ਤਾ ਨਾ ਤੁਹਾਨੂੰ, ਮੈਂ ਉਹਨਾਂ ਨੂੰ ਬਿਲਕੁਲ ਕੁਝ ਨਹੀਂ ਕਹਿਣਾ। ਮੈਂ ਆਪਣੇ ਮਾਪਿਆਂ ਨੂੰ ਕੋਈ ਦੁੱਖ ਨਹੀਂ ਦੇਣਾ ਚਾਹੁੰਦੀ। ਉਹ ਪਹਿਲਾਂ ਹੀ ਨਹੀਂ ਠੀਕ ਹੈਗੇ।
ਮੇਰੇ ਕਰਕੇ ਬਿਮਾਰ ਆ? ਮੈਂ ਬਿਮਾਰ ਕੀਤਾ?
ਧੀਆਂ ਦੀਆਂ ਟੈਨਸ਼ਨਾਂ ਖਾ ਜਾਂਦੀਆਂ ਵਾ, ਤੇ ਬਾਕੀ ਮੈਂ ਆਹ ਕੁਛ ਦੱਸੂੰਗੀ, ਉਹ ਤੇ ਹੋਰ ਜਿਹੜੇ ਚਾਰ ਦਿਨ ਜੀਣੇ, ਉਹ ਵੀ ਨਹੀਂ ਜੀਣਗੇ। ਤੁਸੀਂ ਹਟ ਜਾਓ ਆਪਣੀਆਂ ਆਦਤਾਂ ਤੋਂ, ਨਹੀਂ ਤੇ ਮੈਂ ਪੁਲਿਸ ਕੰਪਲੇਂਟ ਕਰ ਦੇਣੀ ਆ ਤੁਹਾਡੀ।
ਪੁਲਿਸ ਨੂੰ?
ਹਾਂ।
ਉਹ ਕਿਉਂ, ਪੁਲਿਸ ਨੂੰ ਕਿਉਂ ਰਿਪੋਰਟ ਕਰੇਂਗੀ ਤੂੰ?
ਤੇ ਕਰੂੰਗੀ, ਜੋ ਤੁਸੀਂ ਮੈਨੂੰ ਤੰਗ ਕਰਦੇ ਹੋ ਇੱਥੇ, ਆਪਣੇ ਪੇਕਿਆਂ ਤੋਂ ਆਹ ਲਿਆ, ਉਹ ਲਿਆ। ਅੱਗੇ ਤੁਹਾਡੀਆਂ ਬਹੁਤ ਮੈਂ ਮਰਜ਼ੀਆਂ, ਜੋ ਤੁਸੀਂ ਮੈਨੂੰ ਕਹਿੰਦੇ ਰਹੇ, ਉਹ ਮੈਂ ਕਰਦੀ ਰਹੀ। ਜਿੰਨੇ ਵੀ ਪੈਸੇ ਕਹਿੰਦੇ ਰਹੇ, ਮੈਂ ਲਿਆਉਂਦੀ ਰਹੀ, ਜਿੱਦਾਂ ਮਰਜ਼ੀ ਉਹ ਦਿੰਦੇ ਰਹੇ। ਬਸ ਹੁਣ ਮੈਂ ਕੋਈ ਪੈਸਾ ਨਹੀਂ ਉਹਨਾਂ ਨੂੰ ਕਹਿਣਾ।
ਸ਼ਮੀ, ਤੂੰ ਇੱਥੇ?
ਮੰਮੀ ਜੀ, ਦੀਦੀ ਕੀ ਬੋਲਦੇ ਪਏ ਆ?
ਕੁਝ ਨਹੀਂ, ਉਹ ਵੈਸੇ ਗੱਲ ਕਰਨ ਡਈ, ਤੂੰ ਜਾ ਅੰਦਰ।
ਨਹੀਂ ਨਹੀਂ ਮੰਮੀ ਜੀ, ਵੈਸੇ ਗੱਲ ਨਹੀਂ ਕਰਨ ਡਏ। ਤੁਸੀਂ ਕੀ ਮੰਗਣ ਨੂੰ ਕਿਹਾ ਸੀ ਉਹਨਾਂ ਨੂੰ, ਉਹਨਾਂ ਦੇ ਪਾਪਾ ਤੋਂ?
ਦੱਸ ਇਹਨੂੰ, ਮੈਂ ਤੈਨੂੰ ਕੁਝ ਨਹੀਂ ਕਿਹਾ।
ਤੈਨੂੰ Shammi ਦੱਸਿਆ ਤੇ ਆ ਮੈਂ। ਮੰਮੀ 24 ਘੰਟੇ ਬਸ ਇਹੀ ਹੁੰਦਾ ਵਾ, ਆਪਣੇ ਪੇਕਿਆਂ ਤੋਂ ਕਦੀ ਲੱਖ ਲੈ ਆਵੇ, ਕਦੀ 2 ਲੱਖ ਲੈ ਆਵੇ।
ਮੈਂ ਵੀ ਕਵਾਂ, ਮੇਰੀ ਇੰਨੀ ਇੱਜ਼ਤ ਕਿਉਂ ਕਰਦੇ ਆ? ਮੇਰੀ ਇੰਨੀ ਆਓ ਭਗਤ ਕਿਉਂ ਹੁੰਦੀ ਆ? ਇੱਕ ਪੈਸੇ ਕਰਕੇ। ਤੇ ਉਹ ਵਿਚਾਰੀ ਦੇ ਪੇਕੇ ਗਰੀਬ ਆ, ਤੇ ਉਹਦੇ ਨਾਲ ਤੁਸੀਂ ਇਹੋ ਜਿਹਾ ਸਲੂਕ ਕਰਦੇ ਜੇ? ਉਹਦੇ ਮਾਂ ਪਿਓ ਨੂੰ ਇੰਨਾ ਤੰਗ ਕਰਦੇ ਜੇ? ਕਦੀ ਲੱਖ ਦੇ ਦੇ, ਕਦੀ 50,000 ਦੇ ਦੇ, ਕਦੀ ਗੱਡੀ 'ਚ ਪੈਸੇ ਪਾ ਦੇ। ਮੰਮੀ, ਸ਼ਰਮ ਆਉਣੀ ਚਾਹੀਦੀ ਤੁਹਾਡੇ ਵਰਗੇ ਲੋਕਾਂ ਨੂੰ। ਜਿਹਨੇ ਆਪਣੀ ਧੀ ਦੇਤੀ, ਉਹਨੇ ਪਿੱਛੇ ਕੀ ਛੱਡਿਆ? ਸਾਰੀ ਉਮਰ ਦਾ ਠੇਕਾ ਲਿਆ ਹੁੰਦਾ ਮਾਂ ਪਿਓ ਨੇ ਕਿ ਪਹਿਲੇ ਇੰਨਾ ਇੰਨਾ ਪੈਸਾ ਲਾ ਕੇ ਧੀਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਆ, ਫਿਰ ਵਿਆਹ ਤੇ ਇੰਨਾ ਪੈਸਾ ਲਾਉਂਦੇ ਆ, ਫਿਰ ਦਾਜ ਦਹੇਜ ਦਿੰਦੇ ਆ, ਤੇ ਫਿਰ ਸਾਰੀ ਉਮਰ ਹੀ ਘਰ ਭਰਦੇ ਰਹਿਣ ਤੁਹਾਡੇ ਵਰਗੇ ਲਾਲਚੀਆਂ ਦਾ। ਕੋਈ ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਨਾਲੇ ਭਾਜੀ, ਭਾਜੀ ਇਦਾਂ ਦੇ ਨਹੀਂ ਸੀ। ਪਰ ਅੱਜ ਤੱਕ ਉਹਨਾਂ ਨੇ ਜੋ ਵੀ ਕੀਤਾ ਹੋਊਗਾ ਨਾ, ਮੰਮੀ ਜੀ ਦੇ ਮਗਰ ਲੱਗ ਕੇ ਕੀਤਾ ਹੋਊਗਾ। ਤੁਸੀਂ ਇਹ ਨਾ ਸੋਚਿਓ ਕਿ ਤੁਸੀਂ ਮੇਰੇ ਨਾਲ ਬੜਾ ਪਿਆਰ ਕਰਦੇ ਜੇ ਤੇ ਮੈਂ ਤੁਹਾਡੇ ਨਾਲ ਸਹਿਮਤ ਹਾਂ। ਮੈਂ ਤੁਹਾਡੇ ਨਾਲ ਕਦੀ ਸਹਿਮਤ ਨਹੀਂ ਹੋਊਂਗੀ ਮੰਮੀ, ਜਿੰਨਾ ਚਿਰ ਤੁਸੀਂ ਸੁਧਰੋਗੇ ਨਹੀਂ, ਜਿੰਨਾ ਚਿਰ ਇਹਨਾਂ ਨੂੰ ਖੁਸ਼ ਨਹੀਂ ਰੱਖੋਗੇ ਮੇਰੇ ਨਾਲ। ਕਿੰਨੀ ਗਲਤ ਗੱਲ ਆ ਮੰਮੀ, ਜੇ ਤੁਹਾਡੀ ਧੀ ਦੇ ਸਹੁਰੇ ਤੁਹਾਨੂੰ ਤੰਗ ਕਰਨ ਕਿ ਸਾਨੂੰ ਕਦੀ ਲੱਖ ਦੇ ਦਿਓ, ਕਦੀ 2 ਲੱਖ ਦੇ ਦਿਓ, ਕਦੀ ਆਹ ਦੇ ਦਿਓ, ਕਦੀ ਉਹ ਦੇ ਦਿਓ, ਕੀ ਤੁਸੀਂ ਸਹੀ ਰਹੋਗੇ? ਨਹੀਂ ਟੈਨਸ਼ਨ ਲੱਗੂਗੀ ਤੁਹਾਨੂੰ? ਇਸੇ ਤਰ੍ਹਾਂ ਕਈ ਧੀਆਂ ਦੇ ਸਹੁਰੇ ਜਿਹੜੇ ਆ, ਉਹ ਉਹਨਾਂ ਨੂੰ ਇੰਨਾ ਤੰਗ ਕਰਦੇ ਆ, ਉਹਨਾਂ ਨੂੰ ਕਹਿੰਦੇ ਕਦੀ ਆਹ ਲੈ ਆ ਪੇਕਿਆਂ ਤੋਂ, ਕਦੀ ਉਹ ਚੀਜ਼ ਲੈ ਆ, ਕਦੀ ਇੰਨੇ ਪੈਸੇ ਲੈ ਆ। ਉਹ ਇਹ ਨਹੀਂ ਵੇਖਦੇ ਕਿ ਉਹਨਾਂ ਦੇ ਜਿਹੜੀ ਘਰ ਦੀ ਕੰਡੀਸ਼ਨ ਆ, ਇਹ ਚੀਜ਼ਾਂ ਦੇਣ ਦੀ ਹੈਗੀ ਵੀ ਹੈ ਵਾ ਕਿ ਨਹੀਂ ਹੈਗੀ, ਉਹ ਕਿੰਨੇ ਕੁ ਜੋਗੇ ਆ।
ਭਾਵੇਂ ਅਗਲੇ ਵਿਚਾਰੇ ਕਰਜ਼ਾ ਚੁੱਕ ਕੇ ਹੀ ਦਿੰਦੇ ਹੋਣ, ਸਿਰਫ ਐਸੇ ਕਰਕੇ ਕਿ ਸਾਡੀ ਧੀ ਨੇ ਕਹੇ ਆ, ਜਵਾਈ ਨੇ ਮੰਗੇ ਤੇ ਦੇ ਦਈਏ, ਨਾ ਨਾ ਕਰੀਏ।
ਉਹ ਨਾ, ਉਹ ਤਾਂ ਧੀਆਂ ਦਾ ਵਿਆਹ ਪਤਾ ਨਹੀਂ ਕਿੱਦਾਂ ਕਰਦੇ ਆ।
ਹਾਂ।
ਹੁਣ ਇੱਕ ਅੱਧੀ ਵਾਰੀ ਤੇ ਹਰ ਕੋਈ ਦੇ ਦਿੰਦਾ ਵਾ, ਪਰ ਜੇ ਤੁਸੀਂ ਬਾਰ-ਬਾਰ ਕਹੋ ਤੇ ਕਿੰਨੀ ਗਲਤ ਗੱਲ ਹੈ।
ਇੰਨੇ ਵਿੱਚ ਹੀ ਬੰਦੇ ਨੂੰ ਖੁਸ਼ ਰਹਿਣਾ ਚਾਹੀਦਾ।
ਵੇਖੋ ਜੀ, ਭਾਵੇਂ ਕੋਈ ਅਮੀਰ ਆ, ਭਾਵੇਂ ਗਰੀਬ ਆ, ਰੋਜ਼-ਰੋਜ਼ ਨਹੀਂ ਜੇ ਕਿਸੇ ਕੋਲ ਦਿੱਤੇ ਜਾਂਦੇ।
ਪਰ ਉਹਦੇ ਵਾਸਤੇ ਇੱਕ ਧੀ ਨੂੰ ਇੰਨਾ ਤੰਗ ਕਰਨਾ, ਸਹੁਰੇ ਘਰ ਦੁੱਖ ਦੇਣੇ, ਕਿੰਨੀ ਗਲਤ ਗੱਲ ਆ।
ਬਿਲਕੁਲ, ਬਿਲਕੁਲ।
ਤੁਹਾਡੇ ਘਰ ਵੀ ਧੀਆਂ ਆ, ਇਸ ਕਰਕੇ ਆਪਾਂ ਇਹੀ ਸਮਝਾਉਂਦੇ ਆ ਕਿ ਇਦਾਂ ਨਹੀਂ ਕਰਨਾ ਚਾਹੀਦਾ। ਜੋ ਮਾਂ ਪਿਓ ਆਪਣੀ ਖੁਸ਼ੀ ਨਾਲ ਦਵੇ, ਉਹੀ ਸਵੀਕਾਰ ਕਰਨਾ ਚਾਹੀਦਾ। ਤੇ ਜਿਹੜੇ ਨਹੀਂ ਦੇ ਸਕਦੇ, ਕੋਈ ਗੱਲ ਨਹੀਂ, ਮਹਾਰਾਜ ਤੁਹਾਨੂੰ ਆਪਣੇ ਘਰਾਂ 'ਚ ਹੀ ਬਰਕਤਾਂ ਪਾਵੇ। ਜ਼ਰੂਰੀ ਨਹੀਂ ਕਿਸੇ ਦੇ ਦੇਣ ਨਾਲ ਹੀ ਸਾਡੇ ਘਰ ਜ਼ਿਆਦਾ ਹੋਊਗਾ। ਓਕੇ ਜੀ, ਸਟੋਰੀ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਮੈਸੇਜ ਕਰਕੇ ਦੱਸਣਾ ਵੀ ਕਿੱਦਾਂ ਦੀ ਲੱਗੀ।
Thank you
so much ਸਾਰਿਆਂ ਦਾ।